ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਨਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਅੱਜ ਦੀ ਵਿਜ਼ਿਟ ਪਿੰਡ ਸੁਰਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬਾਈ ਸੰਦੀਪ ਸਿੰਘ ਭੁੱਲਰ ਦੇ ਫਾਰਮ ਤੇ ਪਹੁੰਚੇ ਆ। ਹਰ ਵਾਰ ਦੀ ਤਰ੍ਹਾਂ ਚੰਗੇ ਦੁਧਾਰੂ ਪਸ਼ੂ ਇਹ ਫਾਰਮ ਤੋਂ ਵੇਖਣ ਨੂੰ ਮਿਲਦੇ ਆ। ਅੱਜ ਵੀ ਪੰਜ ਛੇ ਪਸ਼ੂ ਆ, ਜਰਸੀ ਤੇ ਜਰਸੀ ਕ੍ਰਾਸ ਤੇ ਲੋਹੀਆਂ ਮੱਝਾਂ। ਠੀਕ ਆ ਜੀ, ਸਾਰੀ ਡਿਟੇਲ ਕਰਾਂਗੇ ਸਾਂਝੀ, ਬਣੇ ਰਹੋ ਐਂਡ ਤੱਕ, ਜੁੜੇ ਰਹੋ। ਕਰਦੇ ਆ ਗੱਲਬਾਤ ਬਾਈ ਸੰਦੀਪ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ?
ਕਿਰਪਾ ਰੱਬ ਦੀ, ਤੁਸੀਂ ਦੱਸੋ?
ਬੜੇ ਨਜ਼ਾਰੇ, ਬੜੀ ਗੁਰੂ ਰਾਮਦਾਸ ਦੀ ਮਿਹਰ ਆ।
ਓਕੇ ਰਿਪੋਰਟਾਂ।
ਮੈਂ ਨਾ ਮਾਲ ਵਿਕੀ ਜਾਂਦਾ, ਆਪਾਂ ਧੜਾ ਧੜ ਲਈ ਉਹਨੇ, ਮਾਲ ਵਿਕੀ ਜਾਂਦਾ, ਆਪਾਂ ਧੜਾ ਧੜ ਲਈ ਉਹਨੇ।
ਵਾਹ ਵਾਹ ਵਾਹ, ਰੌਣਕਾਂ ਲਾਈ ਜਾਂਦੇ ਹੈ।
ਮੈਂ ਨਾ ਸੰਧੂ ਸਾਹਿਬ ਇਸ ਤਰ੍ਹਾਂ ਹੀ ਲਾ ਕੇ ਰੱਖਣੀਆਂ।
ਚਲੋ
ਤੁਸੀਂ ਤੀਜੇ ਦਿਨ ਤੁਰੇ ਹੋ ਤੇ ਮੈਂ ਤੀਜੇ ਦਿਨ ਦੱਬੀ ਆਉਣਾ ਕਿੱਲੀਆਂ।
ਕਿਰਪਾ ਕਰੇ ਬਾਬਾ ਹੈ ਮਹਾਰਾਜ।
ਹਾਂ, ਗੁਰੂ ਰਾਮਦਾਸ ਮਿਹਰ ਕਰੇ ਜੀ।
ਤੇ ਐਡਰੈਸ ਕਰ ਲਗੇ ਨੋਟ ਕਰਾਂ।
ਨਾਮ ਸੰਦੀਪ ਸਿੰਘ ਜੀ, ਤਹਿਸੀਲ ਪੱਟੀ ਜੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ, ਪਿੰਡ ਸੁਰ ਸਿੰਘ, Bhullar dairy farm.
ਜੀ ਹਾਂਜੀ ਜੀ ਜੀ। Mobile number ਜੀ?
ਮੋਬਾਈਲ ਨੰਬਰ ਚੁਰਾਸੀ ਤਿੰਨ ਸੱਤਰ ਜੀ ਅਠੱਤੀ ਨੌ ਸੌ ਉਨਤਾਲੀ, ਇੱਕ ਹੈਗਾ ਜੀ ਅਠਾਨਵੇਂ ਇੱਕ ਛਿਆਲੀ ਜੀ ਅਠੱਤੀ ਨੌ ਸੌ ਉਨਤਾਲੀ।
ਜੀ ਜੀ।
ਹਾਂਜੀ
ਤੇ ਸ਼ੁਰੂਆਤ ਕਰੀਏ ਤੋਂ ਜਰਸੀ ਤੋਂ।
ਸੰਧੂ ਸਾਹਿਬ, ਪੰਜਾਬ ਵਾਲੀ ਜਰਸੀ ਆ ਤੇ ਮੇਰੇ ਹਿਸਾਬ ਨਾਲ ਛੇ ਫੁੱਟ ਦੋ ਇੰਚ ਮੇਰਾ ਕੱਦ ਤੇ ਮੇਰੇ ਜਿੱਡੀ ਆ।
ਵਾਹ, ਮੈਂ ਨਾ ਜੀ ਬੰਬ ਧਮਾਕਾ ਹੀ ਕੱਢ ਮਾਰਿਆ ਜੇ, ਕੋਈ ਵੀ ਕਿਸੇ ਬੰਨਿਓ ਕੋਈ ਘਾਟ ਨਹੀਂ ਨਾ ਰਹਿ ਗਈ ਹਨਾ।
ਕਮੀ ਪੇਸ਼ੀ ਕੋਈ ਨਹੀਂ, ਪੂਰੀ ਪੰਜਾਬ ਵਾਲੀ ਸੰਧੂ ਸਾਹਿਬ, ਪੰਜਾਬ ਵਾਲੀ ਜਰਸੀ ਜੋ ਉਹ ਲਿਆਂਦੇ ਸਤਾਈ ਅਠਾਈ ਕਿਲੋ ਦੁੱਧ ਨਹੀਂ ਚੋਇਆ ਵਾ।
ਕਿਆ ਬਾਤ ਹੈ, ਸਤਾਈ ਅਠਾਈ ਪਲੱਸ ਪਾਇਆ ਹੋਊਗਾ ਜੀ।
ਹਾਂਜੀ, ਚਵਾਇਆ ਵੀ ਉਹ ਵੇਖੋ
ਜਿੱਡਾ ਇਹਨੂੰ ਕੱਦ ਵਜਨ ਲੱਗਾ, ਇਹਨੇ ਨਹੀਂ ਪਾਉਣਾ ਤੇ ਕਿੰਨੇ ਪਾਉਣਾ ਹਨਾ।
ਸੰਧੂ ਸਾਹਿਬ, ਅਜੇ ਦਸਾਂ ਦਸਾਂ ਦਿਨਾਂ ਦੇ ਨਰਮੀਆਂ ਸੀਲੀਆਂ ਵੇਖੋ, ਆਹ ਵੇਖੋ।
ਵਾਹ ਵਾਹ ਵਾਹ, ਕਿਆ ਬਾਤ ਹੈ, ਥਣ ਬੜਾ ਸੋਹਣਾ ਲੱਗਾ ਹਨਾ।
ਮੈਂ ਨਾ ਕਦੇ ਕੰਨ ਵੀ ਗੱਲਾਂ ਕੁੜਿਆ ਚਵਾਈ ਲੱਗੀ ਕਿਤੇ ਮੋਗਾ ਹੀ।
ਰੋਗ ਰੋਗ ਦਾ ਥਣ ਮੋਟਾ ਏ ਤੇ ਬਾਕੀ ਢਿੱਲ ਢੁੱਲ ਬੜੀ ਪਈ ਆ। ਸਮਾਂ ਕਿੰਨਾ ਕੁ ਨੋਟ ਕਰੀਏ ਰਹਿ ਗਿਆ?
ਅਜੇ ਹਫਤੇ ਦਾ ਹਫਤਾ ਲੈ ਜੂ ਆਰਾਮ ਨਾਲ ਬੈਠ।
ਵਾਹ, ਇੱਕ ਹਫ਼ਤਾ ਬਾਕੀ ਰਹਿ ਗਿਆ।
ਮੈਂ ਨਾ ਸੰਧੂ ਸਾਹਿਬ ਵਜਨ ਵੱਟਾ ਹੀ ਬੜਾ ਬੈਠਦਾ ਤੇ।
ਵਾਹ ਵਾਹ ਵਾਹ, ਫੇਸ ਕੁਆਲਿਟੀ ਵੇਖੋ ਬਿਲਕੁਲ ਨਿੱਕੀ, ਗਰਮੀ ਦਾ ਤੋਹਫਾ
ਮੈਂ ਨਾ ਸੰਧੂ ਸਾਹਿਬ ਗਰਮੀ ਦਾ ਤੋਹਫਾ, ਇਹਨੂੰ ਆਂਹਦੇ ਪੰਜਾਬ ਵਾਲੀ ਜਰਸੀ
ਜੀ। ਨਾ ਇਹਨੂੰ ਸਿਆਲ 'ਚ ਡਰ ਦੁੱਕ ਤੇ ਨਾ ਗਰਮੀ 'ਚ ਹਨਾ।
ਨਾ ਗਰਮੀ। ਕਈ ਤਾਂ ਨਿੱਕੀਆਂ ਨਿੱਕੀਆਂ ਨੂੰ ਕਹੀ ਜਾਂਦੇ ਆ, ਇਹ ਹੈ ਪੰਜਾਬ ਵਾਲਾ ਤੋਹਫਾ
ਵਾਕਈ ਨਹੀਂ ਹੈਗੇ ਆ ਤੋਹਫਾ ਜੀ, ਤੋਹਫਾ ਪੱਕੀ ਗੱਲ ਹੈ।
ਜਿਹੜਾ ਮੇਲਾ ਲੁੱਟ ਲੂ ਰਹੂ ਚੰਗਾ ਸੰਧੂ ਸਾਹਿਬ, ਜਿਹੜਾ ਰਹੇਗਾ ਸੋ ਰਹੇਗਾ।
ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ।
ਫੇਸ ਕੁਆਲਿਟੀ ਵੇਖੋ
ਮੌਕਾ ਇੱਕ ਵਾਰ ਸੰਦੀਪ ਡੇਅਰੀ ਫਾਰਮ ਤੋਂ ਹਨਾ।
ਫਾਰਮ ਦੇ।
ਵਾਹ ਵਾਹ ਵਾਹ, ਕੀ ਬਾਤ ਹੈ। ਸੋਹਣੇ ਪਸ਼ੂ ਦੁਧਾਰੂ ਆ, ਥਣ ਸੱਜਣੋਂ ਚੰਗਾ ਸੋਹਣਾ ਲੱਗਾ, ਗੁੱਲ ਮੋਟਾ ਮੋਟਾ, ਜਰਸੀ ਵੱਡੀ ਆ, ਕੱਦ ਵਜਨ ਫੁੱਲ ਵੱਡਾ, ਛੋਟੀ ਨਹੀਂ ਆ, ਕਿਉਂਕਿ ਜਿੱਡੀ ਚੀਜ਼ ਆ ਉਹਨੇ ਪੈਸੇ ਲੱਗਣੇ ਆ। ਤੇ
ਸੰਧੂ ਸਾਹਿਬ ਮੁੱਲ ਦਾ ਚੀਜ਼ ਦਾ ਕਹਾਂ ਆ ਜਾ ਮਾੜੀ ਜਿਹੀ ਬਾਹਰ ਕੱਢ ਦਈਏ ਹੋਰ ਵਿਖਾ ਦਿਓ।
ਹਾਂ ਕੱਢ ਦੋ, ਤੋੜ ਦੋ। ਬਾਕੀ ਵੈੜ ਅਜੇ ਚਾਰ ਪੰਜ ਦਿਨ ਸਮਾਂ ਕੱਢ ਗਈ ਤੇ ਹਫ਼ਤਾ ਹੀ ਲੈ ਜੂਗੀ।
ਹਫਤਾ ਲੈ ਜੂਗੇ ਸੰਧੂ ਸਾਹਿਬ। ਬਾਕੀ ਤੋਰਾ ਵੇਖੋ, ਚਲਾਵਾ ਵੇਖੋ ਕਿੱਡਾ ਵਧੀਆ, ਵਜਨ ਵੱਟਾ ਵੇਖੋ ਸੰਧੂ ਸਾਹਿਬ, ਥਣ ਗੁੱਲ ਵੇਖੋ ਵੈੜ ਦਾ।
ਲਿਓ ਮੋੜ ਲਿਓ, ਓਕੇ ਰਿਪੋਰਟ ਜਿੰਦੀ ਰਵੇ, ਚਲੋ ਜਿੰਦੇ ਘਰ ਜਾਵੇ।
ਮੈਂ ਨਾ ਫੇਸ ਕੁਆਲਿਟੀ ਵੇਖੋ, ਵੇਖੋ ਜੀ ਫੇਸ ਕੁਆਲਿਟੀ, ਕੋਈ ਕਮੀ ਪੇਸ਼ੀ ਹੈਗੀ ਆ?
ਹਾਂ ਨਹੀਂ ਸਿਰਾ ਨਹੀਂ ਜੀ, ਕੋਈ ਨਹੀਂ। ਥਣ ਹੀ ਬੜਾ ਸੋਹਣਾ ਲੱਗਾ ਕਰਮ ਵਾਲੀ ਨੂੰ।
ਮੈਂ ਨਾ ਸੰਧੂ ਸਾਹਿਬ ਐਂਡ ਹੀ ਹੋਇਆ
ਹੂੰ।
ਨਵੀਂ ਡਰੋਈ ਰਵੇ ਬਾਹਰ ਹੀ ਗੁਰੂ ਰਾਮਦਾਸ ਮਿਹਰ ਕਰੇ।
ਵਾਹ ਜੀ ਵਾਹ ਜੀ ਵਾਹ। ਹਾਂ
ਬਾਕੀ ਇਹੋ ਜਿਹੇ ਤੋਹਫੇ ਬਹੁਤ ਘੱਟ ਮਿਲਦੇ ਨੇ
ਜੀ। ਤੇ ਇਹ ਕੀਮਤ ਬਾਈ ਜੀ ਫਿਰ ਕੀ ਕਰ ਦਈਏ?
ਸੰਧੂ ਸਾਹਿਬ। ਆਪਾਂ ਮੁੱਲ ਇਹਦਾ ਜਾਇਜ਼ ਹੀ ਕਰਨਾ, ਐਵੇਂ ਇੱਕ ਵੀਹ ਨਹੀਂ ਕਰਨਾ, ਇੱਕ ਤੀਹ ਨਹੀਂ ਕਰਨਾ। ਮੁੱਲ ਕਰਦੇ ਜੀ ਇੱਕ ਲੱਖ ਦਸ ਹਜ਼ਾਰ ਰੁਪਇਆ, ਪੂਰੇ ਲੱਖ ਦੀ ਸੰਧੂ ਸਾਹਿਬ ਵੈੜ ਦੇ ਦਈਏ।
ਠੀਕ ਆ ਜੀ। ਜੀ। ਪਿਆਰ ਮੁਹੱਬਤ ਸਾਡੇ ਲਈ।
ਮੈਂ ਨਾ ਇੱਧਰ ਦੇਖੋ ਕਿੱਡੀ ਸੀਲਸ ਲੱਗ ਗਿਆ ਇੱਧਰ, ਆਹ ਵੇਖੋ।
ਅੱਛਾ ਜੀ, ਕੀ ਬਾਤ ਹੈ
ਬਾਕੀ ਟਿੱਪ ਕੇ ਤਸੱਲੀ ਕਰਕੇ ਜਿਹੜਾ ਮਰਜ਼ੀ ਵੀਰ ਆਵੇ ਲੈ ਜੇ, ਜੇ ਨਹੀਂ ਵੀ ਖੜਦੇ ਤੇ ਗਰੰਟੀ ਨਾਲ ਘੱਲ ਦਾਂਗੇ, ਅਗਲੇ ਆਪਦੇ ਘਰ ਲਾ ਕੇ ਤਸੱਲੀ ਕਰਕੇ ਅੱਧੇ ਰੁਪਈਏ ਫਿਰ ਦੇ ਦੇ ਆਪਾਂ ਨੂੰ।
ਜੀ।
ਹਾਂਜੀ ਸੰਧੂ ਸਾਹਿਬ, ਇਸ ਤਰ੍ਹਾਂ ਨਾ ਕਰਿਆ ਕਰੋ ਤੁਸੀਂ, ਪੰਜ ਦੇ ਪੱਕੇ ਟੇਗੇ ਜੇ, ਦੋ ਕਰ ਦੋ।
ਪੰਜ ਕਰ ਦਈਏ ਖੁੱਲੀ ਛੋੜ? ਹਾਂ ਹਾਂ, ਨਹੀਂ ਪੰਜ ਹੀ ਕਰ ਦਈਏ, ਪੰਜ ਹਨਾ।
ਚੱਲ ਜਾਣ ਦਿਓ ਯਾਰ, ਜੇ ਕਹਿ ਤੈਨੂੰ ਦੇ ਪਚਾਨਵੇਂ ਦੀ ਹੋ ਗਈ ਸੰਧੂ ਸਾਹਿਬ, ਪਚਾਨਵੇਂ ਦੀ ਹੋ ਗਈ।
ਚੱਲ ਠੀਕ ਹੈ, ਜਾਣ ਦੋ ਪਚਾਨਵੇਂ ਦੀ ਹਨਾ। ਬਾਕੀ ਢਿੱਲ ਢੁੱਲ ਬੜੀ ਅਗਰਾ ਵਿਖਾਇਓ ਫੜ ਕੇ ਲਾਲ ਲੂੜਾ
ਮੈਂ ਨਾ ਸੰਧੂ ਸਾਹਿਬ ਅਜੇ ਘੱਟੋ ਘੱਟ ਵੀ ਇਹਨੇ ਹਫਤਾ ਲੈ ਜਾਣਾ। ਆਹ ਵੇਖੋ, ਆਹ ਵੇਖੋ, ਆਹ ਵੇਖੋ, ਆਹ ਵੇਖੋ, ਸਾਰਾ ਭਰਨਾ ਚੱਡਾ, ਸਤਾਈ ਅਠਾਈ ਕਿਲੋ ਦੁੱਧ ਭਰਿਆ ਬੈੜ ਨੇ।
ਢਿੱਲ ਵਿਖਾਇਓ। ਵਾਹ ਵਾਹ, ਰੋਗ ਭਰਿੰਦਾ ਹਨਾ। ਇਹ ਸਾਰੀ ਭਰ ਕੇ ਫੇਰ ਹੀ
ਬਾਕੀ ਇਹਨੇ ਗਰਮੀ ਵੀ ਨਹੀਂ ਬਣਾਉਣੀ ਸੰਧੂ ਸਾਹਿਬ।
ਹੂੰ ਸੋਹਣੀ। ਤੇ ਦੂਜੇ ਨੰਬਰ ਤੇ ਸੂਈ ਆ ਗਈ ਨਾ, ਰਾਤ ਦੀ ਸੂਈ ਹਨਾ।
ਸੂਈ ਰਾਤ ਦੀ ਵੈੜ ਬਹੁਤ ਜ਼ਿਆਦਾ ਖਰੀ, ਦੂਜਾ ਸੂਆ, ਜਰਸੀ ਜੀ ਆ ਗਈ ਸੰਧੂ ਸਾਹਿਬ ਦਾ ਥਣ ਵੇਖੋ।
ਕੀ ਬਾਤ ਹੈ। ਜਰਸੀ ਥਣ ਬਹੁਤ ਸੋਹਣਾ ਲੱਗਾ। ਕਿੰਨੀ ਕੁ ਬੌਲੀ ਤਿਆਰ ਆ?
ਸੰਧੂ ਸਾਹਿਬ ਆਈਟਮ ਪੰਦਰਾਂ ਕਿਲੋ ਬੋਲਾ ਤਿਆਰ ਹੋਊਗਾ।
ਵੱਛੀ ਮਗਰ ਵੱਛਾ।
ਬੱਚਾ ਹੀ ਆ ਗਿਆ, ਉਂਗਲ ਨਹੀਂ ਜਾਂ ਖੁੱਬਦੀ ਚੱਡੇ 'ਚ,
ਕੀ ਬਾਤ ਹੈ। ਨਹੀਂ ਜੀ, ਫਾੜੀ ਵਾਲਾ ਚੱਡਾ ਆ ਗਿਆ।
ਬਹੁਤ ਜ਼ਿਆਦਾ ਖਰੀ ਬੱਚੀ ਹੈ ਸੰਧੂ ਸਾਹਿਬ ਇਹ ਵੀ।
ਹੂੰ ਸੋਹਣੀ ਸੋਹਣੀ, ਓਕੇ ਰਿਪੋਰਟ ਹੈ ਜੀ। ਹੂੰ ਨਗੀਨੇ ਜੀ, ਕੀ ਬਾਤ ਹੈ।
ਮਾਲ ਨਗੀਨੇ ਕੱਢ ਕੱਢ ਲਾਉਣੇ ਸੰਧੂ ਸਾਹਿਬ,
ਚੰਗੀ ਸੋਹਣੀ ਆ, ਬੁਲਬੁਲ ਵਰਗੀ ਆ ਨਾ।
ਬੁਲਬੁਲ ਦਾ ਬੱਚਾ ਹੀ ਆਗੇ।
ਹਾਂ, ਵਾਹ ਵਾਹ ਵਾਹ। ਤੋਰਾ ਤਾਰਾ ਵੀ ਬਹੁਤ ਸੋਹਣਾ ਸੱਜਣੋਂ ਲੱਗਾ। ਪੰਦਰਾਂ ਕਿਲੋ ਭਾਂਡੇ 'ਚ ਬੌਲਾ ਜਿਹੜਾ ਪਾ ਰਹੀ ਆ।
ਵੈੜ ਵੀ ਵੱਡੀ ਹੈ ਸੰਧੂ ਸਾਹਿਬ, ਕੋਈ ਛੋਟੀ ਨਹੀਂ ਗੀ ਵੱਛੀ, ਬਹੁਤ ਜ਼ਿਆਦਾ ਖਰੀ ਹੈ।
ਹਾਂ, ਵੱਡੀ ਵੱਡੀ ਆ। ਫੇਸ ਕੁਆਲਿਟੀ ਬੜੀ ਸੋਹਣੀ ਸੁੰਦਰ ਆ।
ਮੈਂ ਨਾ ਬਹੁਤ ਜ਼ਿਆਦਾ ਚੰਗੀ ਵੱਛੀ ਹੈ, ਅਜੇ ਛਿੱਗੀ ਹੋਈ ਜਾਂ ਕੰਨੀਆਂ ਬਰਾਬਰ ਨਹੀਂ ਕੀਤੀਆਂ ਵੱਛੀ ਨੇ।
ਹੂੰ ਅਜੇ ਜਵਾਨ ਨਹੀਂ ਹੋਈ।
ਹਾਂਜੀ,
ਠੀਕ ਹੈ ਜੀ। ਮਗਰ ਮੇਲ ਕਾਫ, ਰਾਤ ਦੀ ਸੂਈ, ਪੰਦਰਾਂ ਕਿਲੋ ਬੋਲਾ।
ਰਾਤ ਦੀ
ਲਾਇਓ ਜੀ ਭਾਈ ਜੀ।
ਕਹੋ ਵੀਰ ਜੀ,
ਹਾਂ, ਬੰਦ ਹੋ। ਤੇ ਕੀਮਤ ਕਰ ਦਿਓ ਬਿਲਕੁਲ ਨਾਰਮਲ।
ਕੀਮਤ ਸੰਧੂ ਸਾਹਿਬ ਸੱਤਰ ਪਝੱਤਰ ਨਹੀਂ ਮੰਗਣਾ ਆਪਾਂ, ਇੱਕੋ ਹੀ ਗੱਲ ਕਰ ਦਈਏ ਜਿਹੜੀ ਦੇ ਹੀ ਦੇਣੀ ਆ।
ਅੱਛਾ ਜੀ, ਠੀਕ ਹੈ ਜੀ।
ਮੁੱਲ ਸੱਤਰ ਪੈਂਹਠ ਹਜ਼ਾਰ ਦਾ ਦੇ ਦੇ।
ਪੈਂਹਠ ਦੀ ਪਿਆਰ ਮੁਹੱਬਤ ਕਰਕੇ ਬਾਹਰ ਦੀ ਨਾ ਕਰ ਦਈਏ
ਹਾਂਜੀ, ਮਰਜ਼ੀ ਆ ਤੁਹਾਡੀ। ਹੁਣ ਤੁਸੀਂ ਤੇ ਫਿਰ ਤਿੰਨ ਫਿਰ ਡਾ ਦੇ ਲੱਗੇ ਜਾਂ ਦੋ ਢਾਈਏ,
ਤੇ ਮੈਂ ਮੈਂ ਪੰਜ ਵਾਲੀ ਸੂਈ ਘਟਾ ਦਈਏ, ਤਿੰਨ ਹੀ ਬੜਾ ਨਾ ਹੈ।
ਦੋ ਢਾ ਦਈਏ, ਮੈਂ ਨਾ ਤਰੇਹਠ ਦੀ ਕਰ ਦਈਏ।
ਬਾਹਰ ਦੀ ਜਾਣ ਦਈਏ, ਜਾਣ ਦਈਏ ਹਨਾ, ਜੀਂਦੀ ਰਵੇ ਸੋਹਣੀ।
ਚਲੋ ਜੇ ਕਹਿ ਤਾਂ ਤੁਸੀਂ ਜਾਣ ਦਿਓ ਸੰਧੂ ਸਾਹਿਬ, ਜਾਣ। ਚਲੋ ਤੁਹਾਡਾ ਵੀ ਮਾਨਤਾਨ ਕਰਨਾ ਭੈਣ ਭਰਾਵਾਂ ਦੇ, ਵੱਡੀ ਵਹਿੜ ਆ।
ਤੇ ਵੱਛੀ ਤੇ ਵੱਛਾ ਜਰਸੀ ਮਗ ਆ ਗਈ, ਜਰਸੀ ਵੱਛਾ ਹੀ ਆ।
ਬਾਕੀ ਇਹਦੇ ਮਗਰ ਸੰਧੂ ਸਾਹਿਬ ਬੱਚਾ ਬੱਚਾ ਹੀ ਹੈ ਜੀ।
ਠੀਕ ਆ।
ਇਹ ਵੀ ਜਰਸੀ ਵਹਿੜ ਆ ਜੀ, ਬਹੁਤ ਜ਼ਿਆਦਾ ਖਰੀ ਹੈ, ਚਵਾਈ ਵੀ ਬੜੀ ਚੰਗੀ ਲੱਗੀ ਆ।
ਕਿੰਨਾ ਭਾਂਡੇ 'ਚ ਬੌਲੀ ਪਾ ਰਹੀ ਹੈ?
ਬੋਲਾ ਵੀ ਆਈਟਮ ਚੌਦਾਂ ਪੰਦਰਾਂ ਕਿਲੋ ਦੇ ਥੱਲੇ ਤਿਆਰ ਹੋਊਗਾ।
ਚੌਦਾਂ ਪੰਦਰਾਂ ਹਨਾ। ਠੀਕ ਆ।
ਬਾਕੀ ਲੇਵੇ ਹੀ ਵੇਖੋ ਸੰਧੂ ਸਾਹਿਬ, ਵਹਿਣਾ ਮੈਨੂੰ ਹੁੰਦਾ ਪਤਾ ਨਹੀਂ ਵੀਹ ਵੀਹ ਬਾਈ ਬਾਈ ਕਿਲੋ ਦੁੱਧ ਦੇਣ ਵਾਲੀਆਂ,
ਕਿਆ ਬਾਤ, ਬੜੀਆਂ ਰੇਵੇ ਵਾਕੇ ਨਿੱਗਰ ਲੇਵੇ।
ਐ ਨਗਰ ਲੇਵੇ ਆ ਸੰਧੂ ਸਾਹਿਬ।
ਹੂੰ ਠੀਕ ਆ।
ਤੋਰੀਏ ਜੀ,
ਤੋਰ ਦੋ ਜੀ, ਤੋਰ ਦੋ ਕਰਮ ਵਾਲੀ ਨੂੰ। ਲੇਵੇ ਬੜੇ ਆ, ਨਿੱਗਰ ਆ, ਖਬਰਦਾਰ ਲੇਵੇ ਦੀਆਂ ਸੱਜਣੋ। ਪੰਦਰਾਂ ਪੰਦਰਾਂ ਕਿਲੋ ਜਿਹੜਾ ਬੌਲੇ ਤੋਂ ਚੌਦਾਂ ਤੋਂ ਸਟਾਰਟਿੰਗ ਆ ਤੇ ਕੱਲ ਦੀਆਂ ਸੂਈਆਂ ਹੋਈਆਂ ਸੇਰ ਦੀਆਂ।
ਕੱਲ ਦੀਆਂ ਸੂਈਆਂ ਵਹਿਣਾ ਬਹੁਤ ਖਰੀਆਂ।
ਹਾਂ, ਵਾਹ ਜੀ ਵਾਹ, ਮਹਾ ਤੁਰਦੀਆਂ ਭਲਵਾਨਾਂ ਕੂਣਾ,
ਮੈਂ ਨਾ ਸੰਧੂ ਸਾਹਿਬ ਲੇਵੇ ਪਟਾਕੇ ਪਾਈ ਫਿਰਦੀਆਂ ਜੀ।
ਪਟਾਕੇ ਪਟਾਕੇ ਲਾ ਦੇ ਦੀਵਾਲੀ।
ਅਜੇ ਦਿਨੇ ਚੋਈਆਂ ਬੰਦੇ ਆਪਣੇ ਨੇ ਸੱਤ ਵਜੇ ਆ, ਕੋਈ ਬਾਜ਼ਾਰ ਨਹੀਂ, ਕੋਈ ਕੁਛ ਨਹੀਂ।
ਠੀਕ ਆ, ਲਾਇਓ ਜੀ, ਦੀਵਾਲੀ ਵਾਲੇ ਪਟਾਕੇ ਲਾਤੇ ਆ ਜੀ।
ਮੈਂ ਨਾ ਸੰਧੂ ਸਾਹਿਬ ਲੰਮੀ ਵੀ ਕਿੱਡੀ ਵੈੜ ਵੇਖੋ, ਤੇ ਥਾਂ ਦੀ ਸ਼ੇਪ ਬਹੁਤ ਵਧੀਆ।
ਨਹੀਂ ਵਾਕਿਆ ਹੀ ਚੰਗੀ ਸ਼ੇਪ।
ਹਾਂਜੀ, ਹੱਥੀ ਚਵਾਈ ਵਾਲਾ ਥਾਣ ਆ ਸੰਧੂ ਸਾਹਿਬ।
ਬਿਲਕੁਲ ਬਿਲਕੁਲ ਜੀ, ਮੁੱਠੀ ਤੋਂ ਬਾਹਰ ਜਾਊਗਾ ਥਣ, ਮੁੱਠੀ ਤੋਂ ਜੀ।
ਹਾਂਜੀ ਹਾਂਜੀ ਹਾਂਜੀ, ਵਾਧੇ ਆ ਜੀ, ਵਾਧੇ ਆ। ਥਾਣ ਆਪਾਂ ਸੰਧੂ ਸਾਹਿਬ ਨਿਕਲ ਲੈਂਦੇ ਨਹੀਂਗੇ।
ਠੀਕ ਹੈ, ਖਰੀ ਖਰੀ ਹੈ ਜੀ।
ਬਾਕੀ ਵੈੜ ਬਹੁਤ ਖਰੀ ਹੈ ਵੀ।
ਕੀ ਬਾਤ ਹੈ ਜੀ।
ਵੇਖੋ ਜੀ ਲੇਵਾ,
ਨਹੀਂ ਨਹੀਂ ਨਹੀਂ, ਪੂਰੀ ਓਕੇ ਹੈ ਜੀ। ਬਹਿ ਜਾਓ ਥੱਲੇ, ਥੱਲੇ ਬਹਿ ਕੇ ਮਾਰ।
ਮੈਂ ਨਾ ਇੱਧਰ ਦੇਖੋ
ਕੀ ਬਾਤ ਹੈ ਜੀ, ਸਿਰਾ ਹੋਈ ਪਈ ਹੈ।
ਚਵਾਈ ਵੇਖੋ ਤੁਸੀਂ, ਚਵਾਈਆਂ ਮੱਛੀ ਪੋਟਰੀ ਸੰਧੂ ਸਾਹਿਬ, ਮੇਰਾ ਜੀ ਕਰਾ ਚੋਈ ਜਾਵਾਂ,
ਵਾਹ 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 ਵਾਹ, ਜੁੱਜੀ ਮਾਰ ਦੋ ਮਗਰਲੀ, ਬਸ ਕਰੋ। ਕੀ ਬਾਤ ਹੈ, ਮੋਗਾ ਜੀ ਮੋਗਾ। ਨਹੀਂ ਸਿਰਾ ਹੀ ਪਈ ਹੈ।
ਬੱਚਾ ਛੱਡਣ ਦੀ ਵੀ ਲੋੜ ਨਹੀਂ ਹੈ।
ਨਹੀਂ ਸਿਰਾ।
ਕੋਈ ਗੱਲ ਸੰਧੂ ਸਾਹਿਬ, ਲਾਮਾ ਨਾ ਕੋਈ ਆਊਗਾ, ਜਿੱਦਣ ਆਪਣਾ ਲਾਮਾ ਆਊਗਾ ਉਧਰ ਕਹੇ ਤਾਂ ਸੰਦੀਪ ਤੇਰਾ ਲਾਮਾ ਆਇਆ, ਵੀਡੀਓ ਨਹੀਂ ਪਾਉਣੀ।
ਤੇ ਬਾਈ ਜੀ ਕੀਮਤ? ਵਾਹ ਜੀ ਵਾਹ।
ਸੋਨੇ ਵਰਗਾ ਮਾਲ ਵੇਚਾਂਗੇ ਸੰਧੂ ਸਾਹਿਬ।
ਤੇ ਬਾਈ ਜੀ ਕੀਮਤ?
ਕੀਮਤ ਸੰਧੂ ਸਾਹਿਬ ਇਹਦਾ ਬਹੱਤਰ ਹਜ਼ਾਰ ਰੁਪਇਆ ਡਿਮਾਂਡ ਕਰਦੇ ਆ ਤੇ ਪੈਂਹਠ ਹਜ਼ਾਰ ਦਾ ਦੇ ਲਿਆ ਵਸ਼ੀ ਦਾ।
ਹਾਂ, ਉੱਥੇ ਨਾ ਕਰ ਦਈਏ ਬਾਹਰ ਬਾਹਰ ਦਾ ਹੀ ਜੋੜਾ। ਤੁਹਾਡੀ ਖੁਸ਼ੀ ਆ, ਤੁਹਾਡੀ ਖੁਸ਼ੀ ਤੁਹਾਡੇ ਨਾਲ ਹੀ ਆ।
ਹਾਂਜੀ, ਮੈਂ ਨਾ ਦੋ ਛੱਡ ਦੋ ਫਿਰ।
ਇਹ ਤਰੇਹਠ ਦੀ ਬਾਹਰ ਦੀ ਜਾਣ ਦੇ ਕਹਿ ਤਾ ਨਾ ਜਾਣ ਦੇ ਅੱਗੇ।
ਹਾਂਜੀ, ਚਲੋ ਜੇ ਕਹਿ ਤਾ ਤੁਸੀਂ ਜਾਣ ਤੁਹਾਡੀ ਨਹੀਂ ਮੈਂ ਮੋੜਦੀ, ਜੋ ਮਰਜ਼ੀ ਹੈ, ਪਰ ਮੇਰਾ ਧੱਕਾ ਨਾ ਕਰਿਓ।
ਠੀਕ ਹੈ, ਨਹੀਂ ਕਰਦੇ।
ਸਾਰੇ ਡੰਗਰਾਂ 'ਚ ਮੈਨੂੰ ਰੁਪਈਆ ਪੰਜ ਚਾਰ ਹਜ਼ਾਰ ਬਾਜੇ ਵਾਧੂ ਆ।
ਬੜਾ ਜੀ ਬੜਾ, ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਹਨਾ।
ਸੰਧੂ ਸਾਹਿਬ ਲੋਹੀ ਬੂਰੀ ਆ ਗਈ ਝੋਟੀ।
ਲੋਈ ਵੀ ਤੇ ਬੂਰੀ ਵੀ ਮਿਕਸ ਕੰਮ ਹੋਇਆ ਨਾ ਦੋਵਾਂ ਦਾ।
ਹਾਂਜੀ, ਸਿੰਗੀ ਵੇਖੋ ਕਿੱਡੀ ਕੁਆਲਿਟੀ ਵਾਲੀ ਆ, ਕੋਕੇ ਜਿਹੜੇ ਤੇ ਸੰਧੂ ਸਾਹਿਬ ਇਹ ਜਾਣੀ ਕਿ ਨੌ ਮਹੀਨੇ ਹੋ ਗਏ ਇਹਨੂੰ ਤੇ ਇੱਕ ਮਹੀਨਾ ਅਜੇ ਰਹਿੰਦਾ ਜੀ।
ਲੋਈ ਬਿਲਕੁਲ ਕੋਕੇ ਜੜੇ ਹਨਾ। ਤੇ ਵਿਖਾਇਓ ਪੂਛ ਪਾਛ ਫੜ ਕੇ, ਥਣ ਥੁਣ ਵਿਖਾ ਦਿਓ।
ਵੇਖ ਲਓ ਜੀ,
ਚਾਰੇ ਆ ਸੱਜਣੋ, ਥਣ ਫੋਟ ਫਾਟ ਨਹੀਂ ਕੋਈ ਵੀ ਹੈਗੀ ਤੇ ਲਾਏ ਪਈ ਆ।
ਥਾਣ ਵੀ ਸੰਧੂ ਸਾਹਿਬ ਕਿੱਡੀ ਵਿਰਲਾ ਦੇ ਲੱਗੇ ਆ।
ਇੱਕ ਮਹੀਨਾ ਬਾਕੀ ਜਿਹੜਾ ਇਹਦੇ ਸੂਣ ਦੇ ਵਿੱਚ ਰਹਿ ਗਿਆ। ਰਿੰਗੀ ਸਿੰਗੀ ਜਿਵੇਂ ਨਾ ਬਿਲਕੁਲ ਨਿੱਕੀ ਗੋਲ ਸਿੰਗੀ ਜਿਹਨੂੰ ਕਹਿ ਸਕਦੇ ਹਨਾ। ਵਾਹ ਵਾਹ,
ਬਾਕੀ ਢਿੱਲ ਢੁੱਲ ਬੜੀ ਬਣੂਗੀ ਚੰਗੀ ਝੋਟੀ ਥੱਲਿਓਂ ਸੰਧੂ ਸਾਹਿਬ, ਚੰਗੀ ਖੁੱਲੂਗੀ।
ਠੀਕ ਆ। ਤੋਰ ਤੋਰ ਦਿਓ। ਨਹੀਂ ਬਾਨੀ ਬੜੀ ਆ, ਜ਼ਿਆਦਾ ਨਹੀਂ ਤੇ ਪਹਿਲਾਂ ਨਹੀਂ ਬਾਰਾਂ ਤੇਰਾਂ ਕਿਲੋ ਤੋਂ ਨਹੀਂ ਮਰਦੀ,
ਹਾਂ, ਕੱਢੂਗੀ ਕੱਢੂ, ਆਏ ਤੁਰੀ ਆਈ ਝੋਟੀ ਚੰਗੇ ਖਾਣ ਨਾਲ ਆਉਂਦੀ ਹੈ।
ਕਿਉਂਕਿ ਢਿੱਲ ਬਹਾਨੇ ਦੀ ਚੰਗੀ ਆ ਨਾ।
ਹਾਂਜੀ ਹਾਂਜੀ
ਹਾਂ, ਖੁੱਲੇ ਆ, ਖੁੱਲੇ ਲੇਵੇ ਚ ਬਾਨੀ ਆ। ਡਰਦੀ ਆ ਕੈਮਰੇ ਤੋਂ ਵੀ।
ਹਾਂਜੀ ਸੰਧੂ ਸਾਹਿਬ ਬਾਹਰ ਨਹੀਂ ਮਾਲ ਕੱਢਿਆ ਮੈਂ ਇਹਨਾਂ ਤੋਂ ਲਈ ਨਾ ਵੀਰਾਂ ਨੂੰ, ਉਹਨਾਂ ਬਾਹਰ ਨਹੀਂ ਮਾਲ ਕੱਢਿਆ, ਮਾਰਿਆ ਅੰਦਰ ਹੀ।
ਅੱਛਾ ਜੀ, ਕੋਈ ਨਹੀਂ, ਲੈ ਆਓ। ਲਓ ਜੀ ਸੱਜਣੋ, ਥੋੜੀ ਜਿਹੀ ਨਾ ਜਿਵੇਂ ਘਰੋਂ ਪਸ਼ੂ ਕੋਈ ਕੱਢਿਆ ਨਹੀਂ ਹੁੰਦਾ, ਜਿਵੇਂ ਗਾਵਾਂ ਗੂਵਾਂ ਆਮ ਤੌਰ ਤੇ ਫਿਰਦੀਆਂ ਰਹਿੰਦੀਆਂ, ਤੇ ਇਹ ਝੋਟੀ ਜਿਵੇਂ ਕੱਢੀ ਨਹੀਂ ਘਰੋਂ।
ਖਰੀ ਬੜੀ, ਬਾਕੀ ਸੰਧੂ ਸਾਹਿਬ ਵਜਨ ਵੀ ਵੱਡਾ, ਸਿੰਗੀ ਵੀ ਨਿੱਕੀ।
ਹਾਂ, ਇੱਕ ਮਹੀਨਾ ਜਿਹੜਾ ਰਹਿ ਗਿਆ ਦਾ ਫਿਕਸ।
ਇੱਕ ਮਹੀਨਾ ਰਹਿੰਦਾ ਤਾਂ ਦੇਣੇ ਆਪਾਂ ਨਿੱਕੇ ਜਿਹੇ ਭਾਣਾ ਹੀ ਆ।
ਅੱਛਾ,
ਉਹ ਤਰ੍ਹਾਂ ਝੋਟੀ ਦੇ ਲੱਖੋਂ ਬਾਹਰ ਆ ਸੰਧੂ ਸਾਹਿਬ, ਲੱਖੋਂ ਬਾਹਰ ਵੇਚ ਦੀ ਆ।
ਨਹੀਂ ਜੀ, ਲੱਖੋਂ ਮਿਲਣੀ ਬਾਹਰ ਹੈ ਜੀ, ਤਿਆਰ ਹੋ ਗਏ।
ਹਾਂਜੀ ਹਾਂਜੀ, ਚਲੋ ਭੈਣ ਭਰਾ ਨੂੰ ਸਾਂਭ ਲੂਗਾ, ਆਪਾਂ ਜੇ ਪਹਾੜਾ ਲਈ ਪਹਾੜਾ ਦੇ ਦੇਣੀ।
ਹੂੰ, ਹਾਂ ਹਾਂ, ਲਓ ਲੋਹੀ ਆ ਗਈ।
ਲੋਹੀ ਪੂਰੀ ਆ ਗਈ, ਕੱਟੀ ਬਹੁਤ ਜ਼ਿਆਦਾ ਚੰਗੀ ਸੰਧੂ ਸਾਹਿਬ।
ਹੂੰ, ਲਓ ਜੀ ਸੱਜਣੋ, ਬਹਾਨੇ ਦੀ ਜਿਹੜੀ ਆ ਸ਼ੇਪ ਮਗਰੋਂ ਤੁਸੀਂ ਬੈਕਗ੍ਰਾਉਂਡ ਵੇਖ ਸਕਦੇ ਜੀ, ਬਹੁਤ ਸੋਹਣੀ ਆ ਤਿਆਰ ਕਰਨੀ ਹੈਗੀ ਆ।
ਸੰਧੂ ਸਾਹਿਬ ਤਿਆਰ ਹੋਈ ਝੋਟੀ ਇੱਕ ਦੱਸਦੀ ਆ। ਚਲੋ ਆਪਾਂ ਵੀ ਭਾਣਾ ਲਈਏ।
ਅੱਜ ਕਿੰਨੇ ਕੁ ਦੇ ਦੇਗੇ?
ਅੱਜ ਇੱਕੋ ਹੀ ਗੱਲ ਕਰੀਏ ਸੰਧੂ ਸਾਹਿਬ, ਮੁੱਲ ਜੇ ਪਚਾਸੀ ਹਜ਼ਾਰ ਰੁਪਇਆ, ਅੱਸੀ ਹਜ਼ਾਰ ਦੀ ਝੋਟੀ ਦੇ ਦਈਏ।
ਅੱਛਾ, ਨਹੀਂ ਖੁੱਲੀ ਛੋੜ ਕਰ ਦੇ ਚ ਸਾਂਭਣੀ
ਪੰਜ ਪੰਜ ਹਜ਼ਾਰ ਡਾ ਦੋ, ਪਝੱਤਰ ਹਜ਼ਾਰ ਦੀ ਜਾਣ ਦੋ।
ਤਿੰਨ ਹੋਰ ਡਾਰੋ ਜਾਂ ਡਾਰੋ ਸਾਂਭਣੀ ਅਗਲੇ ਨੇ ਯਾਦ ਕਰੇ ਖੜ ਕੇ ਕਿ ਠੀਕ ਆ ਵਾਕਈ ਠੀਕ ਹੈਗਾ।
ਨਾ ਡਾਈਏ ਮੈਂ ਨਾ ਫੇਰ ਸੌ ਰੁਪਇਆ ਛੋੜ ਹੀ ਹੋਣੀ ਜੇ ਸੰਧੂ ਸਾਹਿਬ, ਤੁਸੀਂ ਛੋਟਾ ਹੋਣੀਆਂ ਕਰਾ ਦੇ ਰੁਪਏ ਨਾ ਕਰੋ।
ਬਹੱਤਰ ਹਜ਼ਾਰ ਜੈਸਨ ਹੋਈ ਸੱਜਣੋ, ਬਹੱਤਰ ਦੀ ਹੋ ਗਈ।
ਬਹੱਤਰ ਹਜ਼ਾਰ ਦਾ ਦੇ ਲੈ ਜੀ। ਹਾਂਜੀ
ਅੱਗੇ ਆ ਗਈ ਜੈਡ ਬਲੈਕ ਦੂਜਾ ਸੂਆ, ਇਹ ਅੱਠ ਮਹੀਨੇ ਦੀ ਚੈੱਕ ਪਾਸ ਆ,
ਸੰਧੂ ਅੱਠਾਂ ਮਹੀਨੇ ਕੀ ਇੱਕ ਪਾਸੇ ਚੌਦਾਂ ਕਿਲੋ ਦੁੱਧ ਬੰਦਿਆਂ ਚੋਇਆ ਵਾ, ਇੱਕੇ ਘਰੋਂ ਲਈਆਂ, ਚੰਗੀ ਫਰਮ ਤੋਂ ਲਈਆਂ ਝੋਟੀਆਂ ਦੋਵੇਂ।
ਚੌਦਾਂ। ਠੀਕ ਆ।
ਚਲੋ ਸਾਂਭ ਹੁਣ ਬੰਦੇ ਹਟ ਗਏ ਉਹਨਾਂ ਦਾ, ਤਾਂ ਕਰਕੇ ਉਹਨਾਂ ਦੇ ਦਿੱਤੀਆਂ। ਝੋਟੀ ਬਹੁਤੀ ਜ਼ਿਆਦਾ ਚੰਗੀ ਆ, ਸਿੰਗ ਸੁੰਗ ਵੇਖੋ ਕਿੱਡਾ ਲੱਗਾ ਇਹਨੂੰ ਵਧੀਆ।
ਲਓ ਜੀ, ਥਣ ਬਹੁਤ ਸੋਹਣੇ ਲੱਗੇ ਆ ਤੇ ਕਾਠਾਂ ਦੀ ਬਿਲਕੁਲ ਗੋਲ ਨਿੱਕੀ ਸਿੰਗੀ ਹਨਾ, ਵੱਡੀ ਵੱਡੀ ਕੌਟੀਆਂ ਵਾਲਾ ਸਿੰਗ ਆ, ਨਿੱਕਾ ਨਿੱਕਾ।
ਅਜੇ ਅੱਠਾਂ ਮਹੀਨੇ ਦੀ ਝੋਟੀ ਗੱਭਣ ਜੀ। ਹਾਂ ਤੇ ਵੱਡੀ ਝੋਟੀ ਸੰਧੂ ਸਾਹਿਬ, ਮੈਂ ਨਾ ਕਿਤੇ ਖਤਮਾਂ ਹੀ ਲੱਥੀਆਂ ਤੇ ਕੱਟੀ ਦੀਆਂ।
ਹੂੰ
ਭਾ ਵੇਖ ਲਓ ਅੱਜ ਕਿਤੇ ਗਾਵਾਂ ਦੇ ਭਾਅ ਹੀ ਦੇਂਦਾ ਆਪਾਂ।
ਵਾਕਿਆ ਜੀ। ਲਿਆਓ ਮੋੜ ਲਿਆਓ ਕੋਨੀ।
ਝੋਟੀ ਬਹੁਤ ਚੰਗੀ ਸੰਧੂ ਸਾਹਿਬ, ਪਿੱਠ ਪੁੜਾ ਬੜਾ ਚੰਗਾ, ਰਾਜੀ ਚੰਗੀ ਆ।
ਹੂੰ ਹਾਂ, ਥੋੜੀ ਜਿਹੀ ਕੈਮਰੇ ਤੋਂ ਘਾਬਰਦੀ ਆ।
ਹਾਂਜੀ ਜੀ, ਹੁਣ ਡਰਦੇ ਪਸ਼ੂ ਸੰਧੂ ਸਾਹਿਬ, ਘਰੋਂ ਨਹੀਂ ਬਾਹਰ ਕੱਢੇ ਹੁੰਦੇ ਨਾ।
ਹੂੰ
ਇਹ ਤੁਰੀਆਂ ਆਈਆਂ ਸੰਧੂ ਸਾਹਿਬ ਜੋੜਾ ਜੀ।
ਠੀਕ ਹੈ। ਲਓ ਜੀ ਸੱਜਣੋ, ਸੋਹਣੀ ਆ ਬਿਲਕੁਲ।
ਅੱਠਾਂ ਮਹੀਨੇ ਦੇ ਸੰਧੂ ਸਾਹਿਬ, ਜੇ ਕੋਈ ਦੋ ਮਹੀਨੇ ਸਾਂਭ ਲਊਗਾ ਤਾਂ ਇਹ ਵੀ ਝੋਟੀ ਇੱਕ ਦੱਸਦੀ ਆ।
ਹਾਂ ਹੈਗੀ ਆ।
ਸਿਰਫ ਚਲੋ ਸਾਂਭ ਕੀ ਖਾ ਜੂਗੀ ਦੋਵਾਂ ਮਹੀਨਿਆਂ 'ਚ ਪੰਜ ਹਜ਼ਾਰ ਰੁਪਇਆ ਖਾ ਜੂਗੀ।
ਤੇ ਕਿੰਨੇ ਕੁ ਦੀ?
ਇੱਕੋ ਗੱਲ ਹੀ ਅੱਸੀ ਹਜ਼ਾਰ ਦੀ ਝੋਟੀ ਦੇ ਦਈਏ।
ਹੂੰ ਹੋਰ ਕਰ ਦਈਏ
ਇੱਕੋ ਗੱਲ ਹੀ ਕਰ ਦਈਏ, ਦੋ ਦੋ ਢਾ ਦਈਏ ਹੋਰ,
ਇੱਕੋ ਹੀ ਫਿਕਸ ਪਝੱਤਰ ਦੀ ਕਰ ਦਈਏ ਜੈਸ ਤੇ ਨੋਈ।
ਵੇਖ ਲਓ ਮਰਜ਼ੀ ਤੁਹਾਡੀ ਸੰਧੂ ਸਾਹਿਬ।
ਚਲੋ ਠੀਕ ਆ ਸੱਜਣੋ, ਪਝੱਤਰ ਹਜ਼ਾਰ ਦੀ ਜੈਸ ਨੂੰ ਹੋਣੀ ਅੱਜ।
ਚਲੋ ਜੇ ਤੁਸੀਂ ਕਹਿ ਤਾਂ ਕਰ ਦਿਓ, ਤੁਹਾਡੀ ਨਹੀਂ ਮੋੜਨੀ, ਪਰ ਸੌ ਰੁਪਇਆ ਛੋੜ ਹੀ ਹੋਣੀ ਹੈ ਮਿੱਤਰੋ ਇਹਦੇ ਵਿੱਚ ਵੀ,
ਚੈੱਕ ਪਾਸ ਕਰਾ ਕੇ ਗਰੰਟੀ ਨਾਲ ਅੱਠ ਮਹੀਨਿਆਂ ਦੀ ਲੈ ਜੇ ਤੇ ਇਹ ਜਿਹੜੀ ਆ ਨਵਾਂ ਦੀ।
ਜਿੱਦਾਂ ਮਰਜ਼ੀ। ਬਾਕੀ ਸੌ ਰੁਪਇਆ ਛੋਟ ਹੋ ਗਈ।
ਠੀਕ ਆ।
ਇਹ ਨਵਾਂ ਮਹੀਨੇ ਦੇ ਸੰਧੂ ਸਾਹਿਬ, ਨੌਂ ਦੇ ਇੱਕ ਦਿਨ ਨਾ ਵੱਧ ਘੱਟ ਹੋਊਗਾ, ਮਹੀਨਾ ਲਊਗੀ।
ਤੇ ਸਾਰਾ ਮਾਲ ਸੁਥਰਾ ਹੈ ਬਾਈ ਸੰਦੀਪ ਦੇ ਫਾਰਮ ਤੇ, ਆਪਣੀ ਤਸੱਲੀ ਕਰਕੇ ਲੈ ਕੇ ਜਾਇਓ।
ਬਹੁਤ ਜ਼ਿਆਦਾ ਸੁਥਰਾ ਮਾਲ ਸੰਧੂ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।